ਇੱਕ ਗੋਇਲ ਸਾਹਿਬ, ਜਿਹੜਾ ਇਹ ਕਾਲਾ ਗੂੰਦ ਹੈ, ਇਹ ਜਿਵੇਂ ਆਪਾਂ ਕਿੱਕਰਾਂ ਦਾ ਗੂੰਦ ਉੱਥੇ, ਇਹ ਸਾਨੂੰ ਕਿੱਥੋਂ ਪ੍ਰਾਪਤ ਹੁੰਦਾ? ਹਾਂ, ਇਹ ਸਵਾਲ ਹੈ।
ਹੁਣ ਆਇਆ ਸਵਾਲ ਤੁਹਾਡਾ।
ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਛੋਟੇ ਹੁੰਦੇ ਅਸੀਂ ਉਹ ਖਰੋਚਾਂ ਕਰੀ ਜਾਣੇ, ਸ਼ਰਾਰਤਾਂ ਵੀ ਕਰਨੀਆਂ, ਉਹ ਤੋੜਨਾ, ਤੇ ਜਾਂ ਮਾਵਾਂ ਨੇ ਜਦੋਂ ਪੰਜੀਰੀ ਰਲਾਉਣੀ, ਉਹਨਾਂ ਨੇ ਕਾਲਾ ਕੁਝ ਗੂੰਦ ਪਾਉਣਾ। ਉਦੋਂ ਸਾਨੂੰ ਨਹੀਂ ਨੌਲੇਜ ਸੀ ਇਹ ਕਿਹੜੀ ਕਿਸਮ ਦਾ ਗੂੰਦ ਹੈ।
ਮੁੱਲ ਲਿਆ ਕੇ ਪਾਉਣਾ
ਨਾ ਸਾਨੂੰ ਇਹ ਪਤਾ ਸੀਗਾ ਕਿ ਕਾਲਾ ਗੂੰਦ ਜਿਹੜਾ ਉਹ ਬਰਾਊਨ ਜਿਹਾ ਹੁੰਦਾ, ਉਹ ਗੂੰਦ ਇਹ ਕਿੱਥੋਂ, ਕਦੋਂ, ਕਿੱਥੇ ਵਰਤਿਆ ਜਾਂਦਾ?
ਇਹ ਨਾ ਜੀ ਜਿਹੜਾ ਗੂੰਦ ਹੈ, ਕਾਲਾ ਗੂੰਦ ਜਿਹੜਾ ਹੈਗਾ, ਇਹ ਚੀਲ ਦੇ ਪੇੜ ਤੋਂ ਮਿਲਦਾ ਹੈ। ਜਿਹੜਾ ਪਹਾੜਾਂ ਦੇ ਵਿੱਚ ਏਡਾ ਲੰਬਾ ਪੇੜ ਹੁੰਦਾ ਹੈ, ਉਹਦੀ ਜੜ ਥੱਲੇ ਪਹਾੜ 'ਚ ਹੁੰਦੀ ਹੈ, ਜਿੱਡੇ ਮਰਜ਼ੀ ਤੂਫਾਨ ਆ ਜਾਣ ਹਿੱਲਦਾ ਨਹੀਂ।
ਹਾਂਜੀ, ਚੀਲ।
ਉਸੇ ਤਰ੍ਹਾਂ ਇਹ ਜਿਹੜਾ ਉਹਦਾ ਗੂੰਦ ਹੈ, ਇਹ ਐਕਸਟ੍ਰੈਕਟ ਆ, ਸਾਡੀਆਂ ਹੱਡੀਆਂ ਨੂੰ ਉਦਾਂ ਹੀ ਮਜ਼ਬੂਤ ਕਰ ਦਿੰਦਾ, ਉਸੇ ਤਰ੍ਹਾਂ ਸਾਡਾ ਲੁਬਰੀਕੇਸ਼ਨ ਕਰਦਾ। ਤੇ ਇਹ ਜਿਹੜਾ ਗੋਂਦ ਹੈ, ਇਹਨੂੰ ਜਦੋਂ ਅਸੀਂ ਦੇਣਾ ਸ਼ੁਰੂ ਕਰਦੇ ਹਾਂ ਪੰਚਮ ਹਲਦੀ ਵਾਲੇ ਦੁੱਧ ਦੇ ਨਾਲ, 15-20 ਦਿਨ ਮਹੀਨੇ ਦੇ ਵਿੱਚ ਸਾਡਾ ਪੇਸ਼ੈਂਟ ਬੋਲ ਪੈਂਦਾ ਵੀ ਗੋਇਲ ਸਾਹਿਬ, ਮੈਂ ਉਹਨੂੰ ਕਹਿੰਦਾ ਕਿੰਨੇ ਨੰਬਰ ਦਿਓਗੇ ਮੈਨੂੰ ਮਹੀਨੇ 'ਚੋਂ? ਕਹਿੰਦਾ ਜੀ 10 ਨੰਬਰ ਤੁਹਾਡੇ ਬਣਦੇ ਨੇ। ਮੈਂ ਬਸ ਫਿਰ ਗੱਲ ਬਣ ਗਈ। ਜੇ 10 ਨੰਬਰ ਮੈਨੂੰ ਤੁਸੀਂ ਦੇ ਤੇ ਪਹਿਲੇ ਮਹੀਨੇ 'ਚ, ਇਹਦਾ ਮਤਲਬ ਅੰਦਰੋਂ 30-40% ਠੀਕ ਹੋਇਆ ਤਾਂ ਬਾਹਰ 10 ਦਿਖਿਆ। ਤਾਂ ਹੁਣ ਜਿਹੜੀ ਰਿਕਵਰੀ ਹੋਣੀ ਹੈ ਉਹ ਪ੍ਰੋਪਰ ਰਿਕਵਰੀ ਹੋਣੀ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਸ ਕਰਕੇ ਤਿਆਰ ਕੀਤੀਆਂ ਗਈਆਂ ਨੇ। ਜਿਹੜਾ ਹੁਣ ਬਹੁਤ ਵੱਡਾ ਰੌਲਾ ਲੋਕਾਂ 'ਚ ਪੈ ਰਿਹਾ ਸੀ ਵੀ ਗੋਡਿਆਂ 'ਚ ਗਰੀਸ ਮੁੱਕ ਗਈ ਜੀ, ਆਪਰੇਸ਼ਨ ਕਰਾਓ ਜੀ, ਇਹ ਕਰੋ ਜੀ। ਜਿਵੇਂ ਮਾੜਾ ਜਿਹਾ ਕੋਈ ਐ ਲੇਡੀ ਨੇ ਕਹਿਤਾ ਪਤਾ ਨਹੀਂ ਜੈ ਖਾਣੀ ਦੇ ਗੋਡਿਆਂ ਨੇ ਲੈ ਲਈ, ਜਿਹੜੀਆਂ ਚਾਰ ਬੈਠੀਆਂ ਨੇ ਉਹਨਾਂ ਨੇ ਚਾਰਾਂ ਨੇ ਕਹਿਣਾ ਲੈ ਤੇਰੀ ਤਾਂ ਗਰੀਸ ਮੁੱਕ ਗਈ,
ਹਾਂ ਹਾਂ ਆਪਰੇਸ਼ਨ ਹੋ ਜਾਏ।
ਆਪਰੇਸ਼ਨ। ਉਹੀ ਗੱਲਾਂ ਅੱਗੇ ਚੱਲਦੀਆਂ ਰਹਿੰਦੀਆਂ ਨੇ। ਉਹ ਦਿਮਾਗ 'ਚ ਜਦ ਉਹਦੇ 10 ਕੁ ਵਾਰੀ ਇਹ ਗੱਲ ਪੈਂਦੀ ਹੈ ਵੀ ਮੇਰੀ ਤਾਂ ਸੱਚੀਓ ਗਰੀਸ ਮੁੱਕ ਗਈ, ਚੰਗਾ ਭਲਾ ਗੋਡਾ ਵੀ ਉਹਨੂੰ ਐ ਲੱਗਣ ਲੱਗਦਾ ਖੜਕਦਾ।